ਸਤਿ ਸ਼੍ਰੀ ਅਕਾਲ ਪੰਜਾਬੀਓ, Sam Kanda vlog 'ਚ ਤੁਹਾਡਾ ਸਵਾਗਤ ਹੈ। ਲਓ ਵੀ ਦੋਸਤੋ, ਚੱਲੇ ਹਾਂ ਅਸੀਂ ਮਿੱਤਰੋ ਹਿਮਾਚਲ ਗਗਰੇਟ ਗੌਰਸੀ ਬਾਈ ਉਹਨਾਂ ਦੇ ਸ਼ਹਿਰ ਤੇ ਗੌਰਸੀ ਬਾਈ ਉਹਨਾਂ ਨਾਲ ਮਿਲਾਂਗੇ ਤੇ ਨਾਲ ਆ ਆਪਣਾ ਬੱਚੀ ਪੁੱਤਰ ਤੇ ਮੋਟਰ ਵੀ ਐਤਕੀ ਆਪਣੀ ਪਹਿਲਾਂ ਵਾਲੀ ਆ ਜ਼ੀਰੋ ਸੱਤ ਸੌ ਸੋਲਾਂ ਤੇ ਬੱਚੀ ਵੀ ਆਪਣਾ ਪਹਿਲਾਂ ਵਾਲਾ ਹੈ ਤੇ ਥੋੜਾ ਜਿਹਾ ਵੱਡਾ ਹੋ ਗਿਆ, ਅੱਗੇ ਛੋਟਾ ਜਿਹਾ ਹੁੰਦਾ ਸੀਗਾ ਤੇ ਟੈਟੂ ਟੂਟੂ ਪਤੰਦਰ ਨੇ ਬਣਾ ਲਿਆ ਤੇ ਆ ਗਿਆ ਵਾਪਸ ਮਿੱਤਰੋ। ਤੇ ਲਓ ਵੀ ਮਿੱਤਰੋ, ਕਰਦੇ ਹਾਂ ਵਲੌਗ ਅੱਜ ਦਾ ਸ਼ੁਰੂ। ਤੇ ਜਿਨ੍ਹਾਂ ਨੇ ਆਪਣਾ ਚੈਨਲ ਨਹੀਂ ਕੀਤਾ ਸਬਸਕ੍ਰਾਈਬ, ਉਹ ਸਬਸਕ੍ਰਾਈਬ ਕਰ ਲਓ ਔਰ ਆਪਣੇ ਪੇਜ ਪੇਜ ਨੂੰ ਕਰੋ ਲਾਈਕ। ਤੇ ਲਓ ਵੀ ਮਿੱਤਰੋ, ਚੱਲਦੇ ਹਾਂ ਲੈ ਕੇ ਵਾਹਿਗੁਰੂ ਦਾ ਨਾਮ ਅਸੀਂ। ਲਓ ਵੀ ਦੋਸਤੋ, ਪਹੁੰਚ ਗਏ ਆਪਾਂ ਆਪਣਾ ਥਾਪਰਾਂ ਦੇ ਪੰਪ ਦੇ ਉੱਤੇ ਤੇ ਆਪਾਂ ਅੱਜ ਚੱਲੇ ਹਾਂ ਜ਼ੀਰੋ ਸੱਤ ਸੌ ਸੋਲਾਂ ਲੈ ਕੇ ਤੇ ਗੋਵਿੰਦਾ ਰਾਤ ਦੀ ਡਿਊਟੀ ਤੇ। ਹੋਰ ਗੋਵਿੰਦੇ ਕਿਵੇਂ ਆ? ਠੀਕ ਹੈ, ਵਧੀਆ। ਠੀਕ ਹੈ, ਓਕੇ ਆ। ਤੇ ਪਾ ਦੇ ਤੇਲ ਫਿਰ ਇਹ ਆਪਣਾ ਆੜੀ ਗੋਵਿੰਦਾ। ਤੇ ਰਾਤ ਨੂੰ ਬਾਈ ਹੁਣ ਆਪਾਂ ਨਿਕਲ ਪਏ ਆ ਮਤਲਬ ਕਿ ਹਿਮਾਚਲ ਵੱਲੋਂ।
ਲਓ ਵੀ ਡਰਾਈਵਰ ਵੀਰੋ, ਨਿਕਲ ਪਏ ਆਪਾਂ ਇੱਥੋਂ। ਆ ਦੇਖੋ ਪਰ ਰਾਣੀ ਦੇ ਮੀਟਰ ਤੇ ਆਪਾਂ ਵਿੱਚ ਬਲਬ ਪਵਾਏ ਸੀ ਚਿੱਟੇ ਤੇ ਬੜੀ ਘੈਂਟ ਬਣਾ ਕੇ ਰੱਖੀ ਹੋਈ ਆ ਰਾਣੀ ਆਪਣੀ, ਇਹ ਵੀ ਬਹੁਤ ਭਾਈ ਦੀ ਆ ਡਾਰਲਿੰਗ।
ਸਭ ਤੋਂ ਪਹਿਲਾਂ ਮਾਰਿਆ ਸਟਾਪ ਮਿੱਤਰੋ ਆਪਾਂ ਸਿੱਧਵਾਂ ਪੇੜ ਜਾ ਕੇ, ਸਿੱਧਵਾਂ ਪੇੜ ਜਾ ਕੇ ਮਾਰੀ ਆ ਬ੍ਰੇਕ, ਕਿਉਂਕਿ ਸਵੇਰ ਦਾ ਕੁਝ ਖਾਧਾ ਪੀਤਾ ਨਹੀਂ ਆ। ਮੈਂ ਸੋਚਿਆ ਕਿ ਇਹ ਪ੍ਰਸ਼ਾਦਾ ਪ੍ਰਸ਼ੂਦਾ ਛਕ ਲਈਏ ਮਾੜਾ ਮੋਟਾ। ਤੇ ਲਓ ਵੀ ਕਰਤੀ ਗੱਡੀ ਲੋਕ ਤੇ ਮਾ ਆ ਗਿਆ ਮਿੱਤਰੋ। ਤੇ ਲਓ ਵੀ ਆਹ ਖੜ ਗਈ ਆਪਣੀ ਰਾਣੀ ਚਿੱਟੀ ਕਬੂਤਰੀ ਅੱਜ ਆਪਣੇ ਕੋਲੇ ਤੇ ਨਾਲ ਬਚੀ ਵੀ ਪੁਰਾਣਾ ਲਈ ਫਿਰਦੇ ਆ ਆਪਾਂ ਜਿਹੜਾ ਪਹਿਲਾਂ ਵਾਲਾ ਸੀ। ਤੇ ਲਓ ਵੀ ਮਿੱਤਰੋ, ਆਜੋ ਫਿਰ ਚੱਲੀਏ ਢਾਬੇ ਤੇ, ਜਿਹਨੇ ਜਿਹਨੇ ਪ੍ਰਸ਼ਾਦੇ ਖਾਣੇ ਆ ਤੇ ਆਜੋ ਵੀ ਮਿੱਤਰੋ, ਦਈਏ ਆਰਡਰ ਫਿਰ।
ਲਓ ਵੀ ਡਰਾਈਵਰ ਵੀਰੋ, ਲਵਾਤਾ ਆਪਾਂ ਮਤਲਬ ਕਿ ਸੇਬ ਭਾਜੀ ਦਾ ਆਰਡਰ ਤੇ ਆ ਗਏ ਆਪਾਂ, ਬੈਠ ਗਏ ਢਾਬੇ ਦੇ ਅੰਦਰ ਤੇ ਆਰਡਰ ਉਡਰ ਦੇਤਾ। ਬਚੀ ਨੂੰ ਭੁੱਖ ਨਹੀਂ ਕਿਉਂਕਿ ਬਚੀ ਘਰੋਂ ਖਾ ਕੇ ਆਇਆ। ਤੇ ਮਿੱਤਰੋ ਮੈਨੂੰ ਟਾਈਮ ਨਹੀਂ ਲੱਗਿਆ ਸੀ ਖਾਣ ਦਾ ਤੇ ਆ ਗਈ ਆਪਣੀ ਸੇਬ ਭਾਜੀ ਦਾ ਆਰਡਰ ਤੇ ਨਾਲ ਆ ਗੰਢੇ ਪਿਆਜ਼ ਟਮਾਟਰ ਆ ਗਏ ਆਪਣੇ ਹੱਥ ਤੇ ਮਿੱਤਰੋ।
ਰੋਟੀ ਲੈ ਦੀ ਨਾਲ।
ਤੇ ਲਓ ਵੀ ਸੇਬ ਭਾਜੀ ਤਾਂ ਓਕੇ ਲੱਗਦੀ ਹੈ ਜਮਾ, ਤੇ ਖਾ ਕੇ ਰੋਟੀਆਂ ਤੇ ਫਿਰ ਮਾਰਾਂਗੇ ਗੇਰ ਇੱਥੋਂ।
ਮਿੱਤਰੋ ਲੱਗੇ ਆ ਤੁਰਨ ਅਸੀਂ। ਰੋਟੀ ਖਾਣ ਤੋਂ ਬਾਅਦ ਮਿੱਤਰੋ ਮਾਰਤਾ ਹੀ ਗੇਰ ਤੇ ਤੁਰ ਪਏ ਸੀਗੇ। ਤੇ ਅੱਜ ਮਤਲਬ ਕਿ ਨਾ ਥੋੜਾ ਕੁ ਟਾਈਮ ਪਹਿਲਾਂ ਹਨੇਰੀ ਤੂਫਾਨ ਬਹੁਤ ਚੱਲਿਆ ਇੱਧਰਲੀ ਸਾਈਡ, ਜਲੰਧਰ ਵਾਲੇ ਪਾਸੇ ਮੀਂਹ ਵੀ ਬਹੁਤ ਪਿਆ। ਤੇ ਦੇਖੋ ਉਸਤਾਦ ਜੀ ਕਿੱਦਾਂ ਰੋਡ ਦੇ ਉੱਤੇ ਆਹ ਟਾਹਣੀਆਂ ਟੂਹਣੀਆਂ ਵੀ ਟੁੱਟ ਕੇ ਡਿੱਗੀਆਂ ਹੋਈਆਂ ਨੇ ਤੇ ਕਾਫੀ ਦਰਖਤ ਵੀ ਪਿੱਛੇ ਡਿੱਗੇ ਹੋਏ ਸੀਗੇ ਤੇ ਲਾਈਟਾਂ ਦੇ ਵਿੱਚ ਕੁਝ ਦਿਖਾਈ ਨਹੀਂ ਦਿੰਦਾ ਤੇ ਭਰਾ ਕੋਈ ਡੈਮ ਵੀ ਨਹੀਂ ਮਾਰਦਾ, ਸਾਰੇ ਫੁੱਲ ਹੀ ਛੱਡੀ ਆਉਂਦੇ ਆ, ਜਿਹਦੇ ਕਰਕੇ ਨੁਕਸਾਨ ਹੋਣ ਤੋਂ ਡਰ ਆ ਬਾਈ। ਤੇ ਲਓ ਵੀ ਦੋਸਤੋ, ਆਪਾਂ ਆ ਚੁੱਕੇ ਆ ਮਿੱਤਰੋ ਮਤਲਬ ਕਿ ਹਿਮਾਚਲ ਪਾਰ ਕਰਕੇ ਜਿਹੜਾ ਡਾਊਨ ਉਤਰ ਕੇ ਆ ਢਾਬਾ, ਉੱਥੇ ਮਾਰੀਆਂ ਨੇ ਬ੍ਰੇਕਾਂ ਤੇ ਡਰਮ ਡਰਮ ਕਰਕੇ ਚੈੱਕ, ਕਿਉਂਕਿ ਵਜਨ ਸਾਰਾ ਮੂਹਰੇ ਪਾਤਾ ਸੀ, ਮਗਰੋਂ ਸਾਰਾ ਖਾਲੀ ਸੀ ਤੇ ਬਹੁਤ ਗਰਮ ਹੋ ਰੱਖਿਆ ਬਾਈ ਡਰਮ ਗੱਡੀ ਦੇ। ਚਲੋ ਕੋਈ ਗੱਲ ਨਹੀਂ, ਵੈਸੇ ਵੀ ਬ੍ਰੇਕਾਂ ਮਾਰਦੇ ਮਾਰਦੇ ਕੰਮ ਹੋ ਹੀ ਜਾਂਦਾ ਆ ਜਦੋਂ ਵਜਨ ਅੱਗੇ ਹੋਵੇ। ਤੇ ਲਓ ਵੀ ਇੱਥੋਂ ਪੀਣੀ ਆਪਾਂ ਘੁੱਟ ਘੁੱਟ ਚਾਹ, ਪੀ ਕੇ ਚਾਹ ਤੇ ਪੈ ਜਾਣਾ ਆਪਦੇ ਰਾਹ ਤੇ ਮਿੱਤਰੋ। ਹੁਣ ਤਾਂ ਆਪਾਂ ਮਤਲਬ ਕਿ ਗਗਰੇਟ ਜਾਣਾ, ਗਗਰੇਟ ਗੌਰਸੀ ਉਹਨਾਂ ਦੇ ਸ਼ਹਿਰ, ਤੇ ਸਵੇਰੇ ਕਰਾਂਗੇ ਗੌਰਸੀ ਉਹਨਾਂ ਨੂੰ ਫੋਨ। ਤੇ ਲਓ ਵੀ ਮਿੱਤਰੋ, ਆਜੋ ਪਹਿਲਾਂ ਚਾਹ ਦਾ ਪਿਆਲਾ ਪੀ ਲਈਏ ਤੇ ਬਚੀ ਵੀ ਪੂਰਾ ਓਕੇ ਆਪਣਾ।
ਓਏ ਮਿੱਤਰੋ, ਖਿੱਚਦਾ ਕੰਮ, ਇੱਥੋਂ ਆਪਾਂ ਤੁਰ ਪਏ ਹੁਣ।
ਤੇ ਲਓ ਵੀ ਦੋਸਤੋ, ਜਿੱਦਾਂ ਹੀ ਆਪਾਂ ਚਾਹ ਪੀ ਕੇ ਮਤਲਬ ਕਿ ਇੱਥੋਂ ਤੁਰ ਪਏ ਸੀਗੇ ਤੇ ਚੱਕਤੀ ਹੁਣ ਆਪਾਂ ਸਿੱਧਾ, ਠੀਕ ਹੈ ਜੀ। ਆ ਰਹਿ ਗਿਆ ਬਸ ਥੋੜਾ ਜਿਹਾ, ਦਿਨ ਵੀ ਚੜ੍ਹਨ ਵਾਲਾ ਹੋ ਗਿਆ ਮਿੱਤਰੋ, ਕਿਉਂਕਿ ਰਾਤ ਦੇ ਤੁਰੇ ਹੋਏ ਆ ਤੇ ਬਹੁਤ ਜ਼ਿਆਦਾ ਮਤਲਬ ਕਿ ਦੇਖੋ ਸਾਹਮਣੇ ਕਿੱਦਾਂ ਇਹ ਡਰਾਈਵਰੀ ਲਾਈਨ ਆ ਬਾਈ, ਤੁਰੇ ਤੁਰੇ ਆਉਂਦੇ ਰਾਤ ਪੈ ਜਾਂਦੀ ਆ, ਰਾਤ ਨੂੰ ਤੁਰੇ ਆਉਂਦੇ ਸਵੇਰ ਨੂੰ ਦਿਨ ਚੜ੍ਹਨ ਲੱਗ ਪੈਂਦਾ। ਸੋ ਦਿਨ ਚੜ੍ਹਦਾ ਵੀ ਦੇਖਦੇ ਆ ਤੇ ਰਾਤ ਪੈਂਦੀ ਵੀ ਦੇਖੀ ਹੋਈ ਆ, ਕਿੱਦਾਂ ਸੂਰਜ ਨਿਕਲਦਾ। ਆ ਵੇਖੋ ਪੂਰਾ ਚਿੱਟਾ ਦਿਨ ਚੜ੍ਹ ਗਿਆ ਤੇ ਹਿਮਾਚਲ ਦੇ ਰੋਡ ਹੈ ਜੀ। ਤੇ ਦੇਖੋ ਬਹੁਤ ਵਧੀਆ ਮਤਲਬ ਕਿ ਮੌਸਮ ਹੋ ਹੋ ਗਿਆ ਜੀ। ਗਰਮੀ ਬਹੁਤ ਪੰਜਾਬ ਦੇ ਵਿੱਚ, ਪਰ ਆਹ ਦੇਖੋ ਹੈ ਤਾਂ ਪੰਜਾਬ ਦੇ ਨੇੜੇ ਤੇੜੇ ਹੀ ਆਪਣੇ ਗਗਰੇਟ, ਪਰ ਫਰਕ ਤਾਂ ਫਰਕ ਪੈ ਹੀ ਜਾਂਦਾ ਜੀ, ਜਿੱਦਾਂ ਪਹਾੜੀ ਏਰੀਆ ਦਾ ਹਨਾ। ਆਹ ਦੇਖੋ ਰੋਡ ਬਹੁਤ ਘੈਂਟ ਆ ਬਾਈ, ਤੇ ਉਹ ਸਾਹਮਣੇ ਪਹਾੜੀ ਦਿਖ ਰਹੀ ਆ, ਸ਼ਾਇਦ ਜੇ ਤੁਹਾਨੂੰ ਦਿਖਾਈ ਦਿੰਦੀ ਹੋਵੇ ਤਾਂ। ਤੇ ਲਓ ਵੀ ਮਿੱਤਰੋ, ਆਹ ਰੋਡ ਦੇ ਉੱਤੇ ਮਤਲਬ ਕਿ ਪੂਰੇ ਅੰਬ ਉਂਬ ਦੇ ਦਰਖਤ ਵੀ ਪੂਰੇ ਲੱਗੇ ਹੋਏ ਆ ਇੱਥੇ, ਆਹ ਸਫੈਦੇ ਅੰਬ ਦੇ ਦਰਖਤ ਵੀ ਲੱਗੇ ਹੋਏ ਆ। ਤੇ ਆਪਾਂ ਪਹੁੰਚ ਗਏ ਮਿੱਤਰੋ ਗਗਰੇਟ, ਜਿੱਥੇ ਆਪਾਂ ਕਰਨੀ ਆ ਗੱਡੀ ਖਾਲੀ।
ਹੁਣ ਚੱਲ ਪਿਆ।
ਸ਼ਹਿਰ ਚ ਐਂਟਰ ਕਰ ਗਏ ਆ ਮਿੱਤਰੋ। ਤੇ ਲਓ ਵੀ ਦੋਸਤੋ, ਹਜੇ ਜਾਣੀ ਕਿ ਬਾਜ਼ਾਰ ਬੰਦ ਆ ਪੂਰਾ, ਤੇ ਅੰਦਰ ਦੀ ਕੋਈ ਜਾਵਾਂਗੇ ਆਪਾਂ ਗਗਰੇਟ ਸ਼ਹਿਰ ਦੇ ਅੰਦਰ ਦੀ। ਤੇ ਬਾਈਪਾਸ ਵੀ ਵੈਸੇ ਤਾਂ ਬਣਿਆ ਹੋਇਆ, ਨਿੱਕਾ ਜਿਹਾ ਬਾਈਪਾਸ ਬਣਿਆ ਵਾ ਜਿਹੜਾ ਇੰਡਸਟਰੀ ਏਰੀਏ ਦੇ ਕੋਲ ਦੀ ਜਾ ਕੇ ਨਿਕਲ ਜਾਂਦਾ, ਪਰ ਆਪਾਂ ਲਓ ਵੀ ਬਾਜ਼ਾਰ ਦੇ ਵਿੱਚ ਦੀ ਜਾ ਰਹੇ ਆ। ਬਾਜ਼ਾਰ ਫੁੱਲ ਮਤਲਬ ਕਿ ਆ ਬਾਜ਼ਾਰ ਆ ਛੋਟਾ ਜਿਹਾ। ਤੇ ਲਓ ਵੀ ਦੋਸਤੋ, ਪੈ ਗਏ ਚਿੰਤਪੁਰਨੀ ਰੋਡ ਵਾਲੇ ਪਾਸੇ। ਮਹਾਮਾਈ ਚਿੰਤਪੁਰਨੀ ਜੀ, ਸਿੱਧਾ ਨੂੰ ਜੇ ਕਿਸੇ ਨੇ ਜਾਣਾ ਹੋਵੇ ਤਾਂ ਸਿੱਧਾ ਮਤਲਬ ਕਿ ਜਾਂਦਾ ਚਿੰਤਪੁਰਨੀ ਰੋਡ। ਤੇ ਆਪਾਂ ਮਤਲਬ ਕਿ ਮਿੱਤਰੋ ਇੰਡਸਟਰੀ ਏਰੀਏ ਦੇ ਵਿੱਚ ਗੱਡੀ ਖਾਲੀ ਕਰਨੀ ਹੈ। ਤੇ ਆ ਆ ਗਈ ਯੂਨੀਅਨ ਗਗਰੇਟ, ਗੌਰਸੀ ਉਹਨਾਂ ਦੀ ਯੂਨੀਅਨ। ਤੇ ਤੇ ਦੋਸਤੋ ਆਪਾਂ ਪਹੁੰਚਣ ਵਾਲੇ ਆ ਸ਼ਿਵਵਾੜੀ ਤੋਂ ਪਹਿਲੇ ਇੰਡਸਟਰੀ ਏਰੀਆ ਪੈਂਦਾ ਆ, ਉੱਥੇ ਆਪਾਂ ਮਤਲਬ ਕਿ ਗੱਡੀ ਕਰਨੀ ਆ ਖਾਲੀ। ਤੇ ਲਓ ਵੀ ਦੋਸਤੋ, ਮਾਰਨਿੰਗ ਹੋ ਗਿਆ ਤੇ ਕਿਆ ਮੌਸਮ ਆ, ਕਿਆ ਗੱਲਬਾਤ, ਘੈਂਟ ਆ ਪੂਰੀ। ਲਓ ਵੀ ਦੋਸਤੋ, ਪਹੁੰਚ ਗਏ ਆਪਾਂ, ਆ ਗਏ ਜੀ ਆਪਣੇ ਫੋਰਮੈਨ ਜੀ ਦੀ ਵਰਕਸ਼ਾਪ ਆ ਇੱਧਰ, ਤੇ ਸਾਹਮਣੇ ਚਿੰਤਪੁਰਨੀ ਰੋਡ ਤੇ ਇੱਧਰ ਆਪਾਂ ਜਾਣਾ ਇੰਡਸਟਰੀ ਏਰੀਆ, ਇੰਡਸਟਰੀ ਏਰੀਆ ਗਗਰੇਟ ਦਾ। ਤੇ ਲਓ ਵੀ ਮਿੱਤਰੋ, ਮੋੜਤੀ ਗੱਡੀ ਆਪਾਂ ਇੱਧਰ ਫੋਰਮੈਨ ਜੀ ਦਾ ਜਿੱਥੇ ਵਰਕਸ਼ਾਪ ਹੈ ਆਪਣਾ, ਮਤਲਬ ਕਿ ਗੌਰਸੀ ਬਾਈ ਉਹਨਾਂ ਦੇ ਬਹੁਤ ਹੀ ਵਧੀਆ ਮਿੱਤਰ ਨੇ ਫੋਰਮੈਨ ਸਾਹਿਬ ਆਪਣੇ। ਤੇ ਮਾਰਨਿੰਗ ਦਾ ਟਾਈਮ ਆ ਜੇ, ਵਰਕਸ਼ਾਪ ਬੰਦ ਸੀਗੀ ਤੇ ਮਿੱਤਰੋ ਮੈਂ ਕਿਹਾ ਚਲੋ ਵਾਪਸੀ ਤੇ ਮਿਲਾਂਗੇ ਬਾਈ ਉਹਨਾਂ ਨੂੰ, ਤੇ ਗੌਰਸੀ ਬਾਈ ਉਹਨਾਂ ਨੂੰ ਵੀ ਫੋਨ ਆਪਾਂ ਵਾਪਸੀ ਤੇ ਕਰਨਾ ਆ। ਤੇ ਆਪਾਂ ਪਹੁੰਚ ਗਏ ਮਿੱਤਰੋ ਗਗਰੇਟ, ਜਿੱਥੇ ਕਰਨੀ ਆ ਗੱਡੀ ਖਾਲੀ। ਤੇ ਛੋਟਾ ਜਿਹਾ ਆਪਣਾ ਟ੍ਰਿਪ ਸੀਗਾ ਇਹ। ਤੇ ਲਓ ਵੀ ਮਿੱਤਰੋ, ਜਾ ਕੇ ਕਰਾਉਂਦੇ ਆ ਐਂਟਰੀ ਉਂਟਰੀ ਤੇ ਦੇਖਦੇ ਆ ਕਦੋਂ ਹੁੰਦੀ ਆ ਖਾਲੀ ਮਿੱਤਰੋ। ਤੇ ਕਿੱਦਾਂ ਲੱਗਿਆ ਵਲੌਗ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਅੱਗੇ ਇੱਕ ਜ਼ਰੂਰੀ ਮੈਸੇਜ ਆ ਮਿੱਤਰੋ, ਜ਼ਰੂਰ ਲਾਸਟ ਤੱਕ ਦੇਖਿਓ।
ਹੈਲੋ ਦੋਸਤੋ, ਆਪਾਂ ਪਹੁੰਚ ਗਏ ਸੀ ਤੇ ਮਤਲਬ ਸਮਾਨ ਤੇ ਹੁਣ ਗੱਡੀ ਆਪਣੀ ਖਾਲੀ ਵਾਸਤੇ।
ਤੇ ਆਹ ਫੈਕਟਰੀ ਹੈ ਜਿੱਥੇ ਆਪਾਂ ਹੁਣ ਗੱਡੀ ਖਾਲੀ ਹੋਣ ਲੱਗ ਗਈ ਆ। ਇੱਕ ਮੈਂ ਜ਼ਰੂਰੀ ਮੈਸੇਜ ਦੇਣਾ ਸੀ ਹੋਰ ਕਿ ਇੱਕ ਮਤਲਬ ਕਿ ਨਾ ਮੈਂ ਨਿਊਜ਼ ਦੇ ਵਿੱਚ ਵੇਖਿਆ ਸੀਗਾ ਕਿ ਇੱਕ ਮਨਾਲੀ ਦੇ ਜੋ ਲੋਕਲ ਡਰਾਈਵਰ ਨੇ, ਉਹਨਾਂ ਵੱਲੋਂ ਜੋ ਸਾਡੇ ਪੰਜਾਬ ਦੇ ਟੈਕਸੀ ਡਰਾਈਵਰ ਭਰਾ ਨੇ ਹਨਾ, ਉਹਨਾਂ ਨਾਲ ਬਦਸਲੂਕੀ ਕੀਤੀ ਹੈ, ਬਦਤਮੀਜ਼ੀ ਕੀਤੀ ਹੈ। ਸੋ ਮੈਂ ਉਹਨਾਂ ਨੂੰ ਜਿਹੜੇ ਲੋਕਲ ਚੱਲਣ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਇਹ ਨਾ ਸੋਚਿਆ ਕਰੋ ਕਿ ਅਸੀਂ ਪੰਜਾਬ 'ਚ ਨਹੀਂ ਆਉਣਾ ਜਾਂ ਇੱਦਾਂ ਉੱਦਾਂ ਹਨਾ, ਕਿ ਜੋ ਮਰਜ਼ੀ ਕਰੀਏ, ਆਪਦੀਆਂ ਮਨਮਾਨੀਆਂ ਕਰਦੇ ਹੋ। ਤੇ ਜਿਹੜੇ ਭਰਾ ਸਾਡੇ ਟੂਰ ਲੈ ਕੇ ਚੱਲਦੇ ਆ ਬਾਹਰ ਅੰਦਰ ਹਨਾ, ਹਿਮਾਚਲ ਵਾਲੇ ਭਰਾ ਵੀ ਜੋ ਦਿੱਲੀ ਤੋਂ ਚੰਡੀਗੜ੍ਹ ਤੋਂ ਟੂਰ ਚੱਕਦੇ, ਉਹਨਾਂ ਭਰਾਵਾਂ ਨੂੰ ਵੀ ਬੇਨਤੀ ਹੱਥ ਬੰਨ੍ਹ ਕੇ, ਜੋ ਸਾਡੇ ਡਰਾਈਵਰ ਭਰਾ ਪੰਜਾਬੀ ਉੱਧਰ ਜਾਂਦੇ ਨੇ ਤੇ ਬਈ ਉਹਨਾਂ ਦਾ ਸਾਥ ਦਿਆ ਕਰੋ, ਕਿਉਂਕਿ ਜਿਹੜੇ ਲੋਕਲ ਚੱਲਣ ਵਾਲੇ ਆ ਉਹ ਤੁਹਾਡੇ ਲਈ ਕੰਡੇ ਕੰਡੇ ਬੀਜ ਰਹੇ ਆ ਇੱਧਰ, ਠੀਕ ਹੈ ਜੀ। ਸੋ ਬਾਈ ਇੱਦਾਂ ਮਾਹੌਲ ਨਾ ਖਰਾਬ ਕਰੋ। ਤੇ ਸਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਏਕਾ ਵਾ ਸਾਡੇ ਟਰੱਕ ਡਰਾਈਵਰ ਭਰਾਵਾਂ ਦਾ, ਅਸੀਂ ਜਾਨ ਵਾਰਦੇ ਹਾਂ ਇੱਕ ਦੂਜੇ ਤੋਂ, ਚਾਹੇ ਹਿਮਾਚਲ ਵਾਲੇ ਭਰਾ ਨੇ ਸਾਡੇ, ਚਾਹੇ ਹਰਿਆਣੇ ਵਾਲੇ, ਚਾਹੇ ਪੰਜਾਬ ਵਾਲੇ। ਤੇ ਲੋ ਵੀ ਵੀਰੋ, ਟੈਕਸੀ ਡਰਾਈਵਰ ਵੀਰਾਂ ਨੂੰ ਵੀ ਬੇਨਤੀ ਆ, ਜਿਹੜੇ ਹਿਮਾਚਲ ਵਾਲੇ, ਪੰਜਾਬ ਵਾਲੇ, ਹਰਿਆਣੇ ਵਾਲੇ, ਤੁਸੀਂ ਏਕਤਾ ਬਣਾ ਕੇ ਰੱਖਿਆ ਕਰੋ। ਜਦ ਵੀ ਕੋਈ ਲੋਕਲ ਬੰਦਾ ਕੋਈ ਗੱਲਬਾਤ ਕਰਦਾ ਤਾਂ ਬਈ ਸਟੈਂਡ ਲਿਆ ਕਰੋ ਪੂਰਾ। ਤੇ ਜਿਹੜੇ ਲੋਕਲ ਡਰਾਈਵਰ ਭਰਾ ਨੇ ਸਾਡੇ, ਉਹਨਾਂ ਨੂੰ ਵੀ ਬੇਨਤੀ ਆ ਬਾਈ, ਹੈ ਤਾਂ ਤੁਹਾਡੇ ਵਰਗੇ ਹੀ ਆ ਉਹ ਵੀ, ਦਿਨ ਰਾਤ ਗੱਡੀਆਂ ਚਲਾ ਕੇ ਪੈਸਾ ਕਮਾਉਂਦੇ ਆ, ਪਰ ਇਦਾਂ ਦੇ ਗਲਤ ਕੰਮ ਨਾ ਕਰਿਆ ਕਰੋ ਯਾਰ, ਜਿਹਦੇ ਕਰਕੇ ਬਾਈ ਲੋਕ ਆਪਣੇ ਤੇ ਹੱਸਣ ਤੇ ਆਪਣਾ ਤਮਾਸ਼ਾ ਬਣੇ। ਸੋ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਇਹ ਜ਼ਰੂਰੀ ਸੀ ਬਾਈ ਗੱਲ ਕਰਨੀ। ਤੇ ਬਾਕੀ ਬਾਈ ਡਰਾਈਵਰ ਏਕਤਾ ਜਿੰਦਾਬਾਦ।